ਕਿੱਦਾਂ ਦੋਸਤੋ, ਠੀਕ? ਤੇ ਲਓ ਜੀ ਮਿੱਤਰੋ, ਤੇ ਅੱਜ ਖੁਸ਼ੀ ਵਾਲੀ ਗੱਲ ਵੀ ਆ ਤੇ ਦੁਖੀ ਵਾਲੀ। ਤੇ ਮੈਂ ਤੁਹਾਨੂੰ ਦੱਸਦਾ ਮਿੱਤਰੋ, ਤੇ ਕੱਲ ਆਪਾਂ ਮਿੱਤਰੋ ਬੱਚਾ ਉਡਾਇਆ ਸੀਗਾ ਆਪਣਾ ਕਾਲ ਕੰਤਾ ਦੂਜੇ ਕਬੂਤਰਾਂ ਨਾਲ, ਤੇ ਮੈਂ ਸ਼ਾਰਟ ਵੀ ਪਾਇਆ ਵਾ ਉਹਦਾ। ਤੇ ਮੈਂ ਉਡਾਇਆ ਸੀ ਮਿੱਤਰੋ, ਫਿਰਦਾ ਰਿਹਾ, ਫਿਰਦਾ ਰਿਹਾ, ਉਧਰੋਂ ਬਹਿਰੀ ਜਿਹੀ ਪੈ ਗਈ ਉਹਨੂੰ ਭਰਾਵਾ, ਤੇ ਉਹ ਕਿਤੇ ਡਿੱਗ ਪਿਆ। ਤੇ ਡਿੱਗ ਪਿਆ ਤੇ ਵਿਚਾਰਾ ਮੁੜਿਆ ਨਹੀਂ ਕੱਲ ਦਾ। ਤੇ ਆਪਾਂ ਉਹਦੀ ਅੱਜ ਦੀ ਵੀ ਵੇਟ 'ਚ, ਮੈਂ ਕਿਹਾ ਅੱਜ ਤਾਂ ਬੜੀ ਵਧੀਆ ਗੱਲ ਆ। ਤੇ ਹੋਰ ਹੁਣ ਕੀ ਕਰੀਏ ਮਿੱਤਰੋ ਯਾਰ, ਇੰਨਾ ਵਧੀਆ ਆਪਣਾ ਟੌਪ ਲੋਕਾਂ ਦੀਆਂ ਨਿਗਾਹ 'ਚ ਚੜਿਆ ਸੀ ਉਹ ਕਾਲਾ ਕੰਤਾ। ਐਵੇਂ ਨਹੀਂ ਲੋਕੀ ਕਹਿੰਦੇ ਸੀ, ਕਹਿੰਦੇ ਬੜਾ ਚੰਗਾ ਉੱਡਦਾ। ਉਹ ਲੋਕਾਂ ਦੀ ਨਿਗਾਹ 'ਚ ਚੜਿਆ ਸੀ ਉਹ ਝੋਟਾ ਆਪਣਾ। ਹੋਰ ਨਿਗਾਹ ਸੀ ਭੈਣ। ਚੱਲ ਵੀ ਆ ਵੀ ਮਿੱਤਰੋ, ਮੈਂ ਇਹਨਾਂ 10-12 ਦਿਨ ਉਡਾਉਣਾ ਬਸ, 10-12 ਦਿਨ ਟਿਕਾ ਕੇ, ਤੇ ਫਿਰ ਇਹ ਵੀ ਮੁੜ ਕੇ ਕਰ ਦੇਣੇ ਆਪਾਂ ਬੰਦ, ਕਿਉਂਕਿ ਇਹ ਪਈ ਜਾਂਦੇ ਆ ਝਾੜੇ 'ਚ, ਜਿਹੜੀ ਗੱਲ ਆ। ਲੈ, ਇਹਨੂੰ ਤਾਂ ਕਦੇ ਛਤਰੀ ਤੇ ਬੈਠਾ ਹੀ ਨਹੀਂ ਆ। ਆਏ ਤਾਂ ਮਿੱਤਰੋ ਬੜੀ ਵਧੀਆ ਗੱਲ ਆਪਣਾ ਕਾਲ ਕੰਤਾ, ਤੁਸੀਂ ਵੀ ਕਰੋ ਦੁਆ। ਸ਼ਾਰਟ ਦੇਖੋ ਮਿੱਤਰੋ, ਮੈਂ ਸ਼ਾਰਟ ਪਾਇਆ ਵਾ ਤੇ ਉਹਦੇ 'ਚ ਦੇਖਿਓ। ਹੋਰ ਯਾਰ ਆਪਣਾ ਵਧੀਆ ਸੀ, ਐਡਾ ਵਧੀਆ ਸਾਤੇ ਵਾਲਾ। ਲਓ ਜੀ ਮਿੱਤਰੋ, ਹਾਂ ਵੀ ਤੂੰ ਉਹਦੇ ਨਾਲ ਦਾ ਸਾਥੀ ਗਵਾਚ ਗਿਆ ਤੇਰਾ। ਓਏ ਲੈ, ਇਹ ਚੰਗੇ ਪੈਰ ਲੱਗੇ ਇਹਦੇ ਬਾਂਦਰ ਜੇ ਦੇ ਬੋਹੜ ਤੇ। ਕੋਈ ਨਾ ਲਾ ਲੈਣ ਦੇ, ਹੋ ਲੈਣ ਦੇ ਦਾ ਫਰ ਸਾਹਿਬ ਲੈ ਤੇ ਦੇਖੀ ਕਢਾਉਂਦਾ ਇਹਦੀ। ਇਹਨਾਂ ਤਾਂ ਬਰੀਕੀ ਵਧੀਆ ਆਪਣਾ ਲੈ ਹੈ ਵੀ। ਦੇਖਿਆ ਮੁੜ ਕੇ ਤਾਂ ਆਇਆ ਉੱਥੇ ਬੋਹੜ ਤੋਂ। ਉਹ ਤਾਂ ਹੈ ਹੀ ਮੇਰਾ ਸਾਲਾ ਕਲਰਕ ਜਿਹਾ ਆ। ਤੂੰ ਹੀ ਨਹੀਂ ਉਡਾਉਣਾ, ਇਹ ਤਾਂ ਬੋਹੜ ਤੇ ਬਹਿੰਦਾ ਵਾ, ਇਹ ਤਾਂ ਬੰਦਾ ਹੈ ਨਹੀਂ ਕੰਮ ਦਾ ਯਾਰ ਵੀ। ਠੀਕ ਗੱਲ ਆ। ਤੇ ਲਓ ਜੀ ਮਿੱਤਰੋ, ਆਪਾਂ ਇੱਧਰ ਦੇਖਦੇ ਹਾਂ ਖੁੱਡਾ ਖੋਲ ਕੇ, ਕਿਸੇ ਜੋੜੇ ਨੇ ਆਂਡੇ ਉਂਡੇ ਤਾਂ ਨਹੀਂ ਧਰੇ ਨਵੇਂ ਨੇ। ਧਰ ਲਓ ਯਾਰ, ਧਰਦੇ ਹੀ ਨਹੀਂ ਆਂਡੇ ਉਂਡੇ। ਮੈਨੂੰ ਲੱਗਦਾ ਮਿੱਤਰੋ ਜਿਸ ਹਿਸਾਬ ਨਾਲ ਆਪਾਂ ਛੱਡੇ ਆ ਇੱਧਰ ਜੋੜੇ, ਪਹਿਲਾਂ ਤਾਂ ਬੱਚੇ ਆਂਡੇ ਧਰੂਗੀ ਆਪਣੀ ਆ ਖੰਡ ਮਿਸ਼ਰੀ, ਫੇਰ ਇਹਨਾਂ ਦੀ ਵਾਰੀ ਵੂਰੀ ਆਊਗੀ ਕਿਤੇ ਜਾ ਕੇ, ਕਿਤੇ ਜਾ ਕੇ। ਇਹ ਹਜੇ ਮਾੜਾ ਨਾ ਅੜਬੇ ਜਿੱਦੀ ਵਾਲੇ ਆ ਪਤੰਦਰ ਦੇ, ਧਰਨ ਦਾ ਨਾਂ ਹੀ ਨਹੀਂ ਲੈਂਦੇ ਆਂਡੇ। ਪਤਾ ਨਹੀਂ ਕੀ ਇਹਨਾਂ ਨੂੰ ਸੱਪ ਸੁੰਘ ਗਏ ਆ। ਹਾਂਜੀ, ਇਹਦੇ ਵੀ ਮਿੱਤਰੋ ਦੇਖੋ, ਅੱਛੇ ਕੱਢਣ ਵਾਲੇ ਆਪਣੇ ਐਨ ਦੇ ਟਰਣੇ ਰਣੇ। ਇੱਧਰੋਂ ਹਾਂ ਵੀ ਮੈਡਮੇ, ਧਰ ਲਾ ਅੰਡੇ ਉਂਡੇ। ਫੜ ਫੜ ਫੜ। ਚਿੱਟੀ ਹੋ ਗਈ, ਜਮਾਂ ਹੀ ਚਿੱਟੀ ਹੋ ਗਈ। ਉਹ ਦਰਵਾਜ਼ਾ ਭਾਵੇਂ ਨਿਕਲ ਨੁਕਲ ਨਾ ਜਾਣ। ਹਾਂ ਵੀ ਚੀਨੀਏ, ਕੱਢੇ ਆ ਕੌਣ ਨਾ ਕੋ ਕੱਢ ਲੂਗੀ। ਚੀਨੀ ਦੇ ਵੀ ਕੱਢਣ ਵਾਲੇ ਆ ਮਿੱਤਰੋ। ਇਹਨਾਂ ਨੇ ਇਕੱਠਿਆਂ ਨਹੀਂ ਧਰੇ ਸੀ, ਇਹਨੇ ਤੇ ਉਹਨੇ ਆਂਡੇ, ਇਹਨੇ ਤੇ ਉਹਨੇ ਆਂਡੇ ਇਕੱਠਿਆਂ ਨਹੀਂ ਧਰੇ ਸੀ ਦੋਨਾਂ ਨੇ। ਹਾਂ ਵੀ ਤੇਰੇ ਧਰਨ ਵਾਲੇ ਆ ਮਿੱਤਰੋ, ਆ ਵੀ ਆਪਣਾ ਜੋੜਾ ਸਿਲੈਕਟਡ ਆ, ਇਹ ਵੀ ਧਰ ਲੈਣਗੇ ਜੋੜਾ ਅੰਡੇ।
ਹਾਂ ਵੀ ਖੰਡ ਮਿਸ਼ਰੀਏ ਢੁੱਲ ਹੈ ਹੈ, ਪਰ ਉਹੀ ਗੱਲਾਂ, ਇਹ ਵੀ ਧਰ ਲੂਗੀ ਇੱਕ ਦੋ ਦਿਨਾਂ 'ਚ। ਹਾਂ, ਤੇਰਾ ਕੀ ਸਵਾਲ ਆ ਯਾਰ, ਤੂੰ ਕੀ ਕਹਿੰਨੀ ਆ? ਧਰ ਲਾ ਅੰਡੇ, ਦਿਲ ਨਾ ਤੋੜ ਮੇਰਾ। ਮਸਾਂ ਜੋੜਾ ਲਾਇਆ ਤੁਹਾਡਾ। ਹੋਰ ਆਏਂ ਨਾ ਕਰ ਯਾਰ, ਕਹਿ ਦੇ ਮਾੜਾ ਇਹਨੂੰ, ਮਾੜਾ ਜਿਹਾ ਬੇਨਤੀ ਮਿੰਨਤ ਤਰਲਾ ਤੂੰ ਹੀ ਕਰ ਲਾ, ਤੂੰ ਹੀ ਕਰ ਲਾ ਮਾੜਾ ਮਿੰਨਤ ਤਰਲਾ। ਹੋਰ ਹੀ ਯਾਰ, ਮੁੱਲਾ ਤਾਂ ਉਲਟ ਹੋਇਆ ਪਿਆ ਕੰਮ ਯਾਰ, ਮੈਂ ਤਾਂ ਭੁੱਲ ਹੀ ਗਿਆ ਕਿਹੜੀ ਕਿਹੜੀ ਸ਼ਾਹ ਆਖੀ ਮਿੱਤਰੋ। ਲੈ ਕੰਮ ਉਲਟ ਹੋਇਆ ਪਿਆ ਮੁੱਲਾ ਦਾ ਯਾਰ, ਲੱਗਦਾ ਮੈਨੂੰ ਕਿ ਨਹੀਂ ਹੈ। ਇਹ ਕੀ ਹਿਸਾਬ ਯਾਰ? ਚੱਲ ਜਿਹੜੇ ਜਿਹਦੇ ਨਾਲ ਮਿਲ ਗਈ ਮਹਾਰਾਜ ਹੀ ਆ, ਬੱਚੇ ਤਾਂ ਉੱਡ ਖੜਨੇ ਹੀ ਆ। ਤੇ ਲਓ ਜੀ ਮਿੱਤਰੋ, ਹੁਣ ਪਾ ਦਿੰਨੇ ਆ ਗਹਿਰ। ਤੁਸੀਂ ਯਾਰ ਮਿੱਤਰੋ ਦੁਆ ਕਰੋ ਆਪਣਾ ਬੱਚਾ ਜੇ ਕਾਲ ਕੰਤਾ, ਆਪਾਂ ਸ਼ਾਰਟ ਵੀ ਪਾਇਆ ਵਾ। ਮੈਂ ਕਿਹਾ ਯਾਰ ਇਕੱਲੀ ਵਿਚਾਰੇ ਦੀ ਉਹਦੀ ਵੀ ਕੈਂਸੀ ਘੱਟ ਆ। ਜਾਂਦੇ ਫੁਰਰ ਕਰਦੇ। ਲਓ ਜੀ ਮਿੱਤਰੋ, ਜੇ ਬੱਚਾ ਆ ਗਿਆ ਕਾਲ ਕੰਤਾ, ਆਪਾਂ ਉਹਨੂੰ ਵੀ ਦੋ ਕੁ ਦਿਨ ਹੀ ਉਡਾਉਣਾ, ਮੁੜ ਕੇ ਉਡਾਉਣਾ ਹੀ ਨਹੀਂ ਉਹਨੂੰ। ਹੋਰ ਰੱਖ ਹੀ ਲੈਣਾ ਉਹ ਵੀ। ਕਿੱਧਰ ਲੰਘ ਗਿਆ ਹੁਣ ਦੂਜੇ? ਪੂਛ ਵਾਲਾ ਆ ਰਿਹਾ, ਡੰਡੇ ਵਾਲਾ ਆ ਰਿਹਾ, ਤੇ ਉਹ ਕਿੱਧਰ ਲੰਘ ਗਿਆ ਸਾਥੇ ਵਾਲਾ? ਗੰਦੀ ਵਾਪਸ ਆ ਆਉਂਦਾ ਲੈ, ਗੰਦੀ ਔਲਾਦ ਵੀ। ਲਓ ਜੀ, ਆ ਜਾਂਦੇ। ਤੇ ਦੇਖੋ ਬੱਚੇ ਹੈਗੇ ਫਿਰਦੇ, ਉਹ ਉੱਡੇ ਫਿਰਦੇ। ਤੇ ਕਾਲ ਕੰਤਾ ਤਾਂ ਵਿਚਾਰਾ ਪਾਇਆ ਨਹੀਂ, ਮੈਂ ਉਹਦੀ ਵੇਟ ਵੀ ਕਰੀ ਜਾਂਦਾ, 2 ਦਿਨ ਹੋ ਗਏ ਵਿਚਾਰੇ ਦਾ। ਆਏ ਤਾਂ ਬੜੀ ਵਧੀਆ ਗੱਲ, ਆਇਆ ਹੀ ਨਹੀਂ। ਹੁਣ ਕੀ ਕਹਿ ਸਕਦੇ ਆ ਹਨਾ, ਹੁਣ ਵਿਚਾਰਾ ਚੰਗਾ ਭਲਾ ਐਡਾ ਵਧੀਆ ਸੀ ਯਾਰ। ਉਹਦਾ ਭਰਾ ਸੀ, ਉਹ ਵੀ ਮਰ ਗਿਆ, ਠੀਕ ਆ, ਉਹ ਬਿਮਾਰ ਹੋ ਗਿਆ, ਢਿੱਲਾ, ਉੜਦੇ ਬਾਹਲੀ ਸੀ ਦੋਨੇ। ਤੇ ਕਾਲ ਕੰਤਾ ਵੀ ਹੱਡੀ ਕੱਢ ਗਈ। ਕਾਲ ਕੰਤਾ ਤਾਂ ਚੱਲ ਬਚਾ ਲਿਆ ਸੀ, ਉਹ ਵਿਚਾਰਾ ਨਹੀਂ ਬਚਿਆ, ਉਹ ਹੁਣ ਮਰ ਗਿਆ। ਤੇ ਹੁਣ ਕੋਈ ਨਹੀਂ ਰਿਹਾ ਉਹਨਾਂ ਨਾਲ ਦਾ। ਚਲੋ ਦੇਖੋ ਹੁਣ ਕਢਾਵਾਂਗੇ ਫੇਰ। ਹੁਣ ਬਾਕੀ ਤਾਂ ਆਹ ਫਿਰਦੇ ਨੇ, ਇਹਨਾਂ ਨੂੰ ਵੀ। ਤੇ ਲਓ ਜੀ ਮਿੱਤਰੋ, ਉਧਰ ਪਾਪਾ ਵੀ ਛੱਡੀ ਬੈਠਾ। ਦੇਖੋ ਕਿੰਨੇ ਪਾਪੇ ਨੇ ਵੀ ਵਾਹਵਾ ਗਝਾ ਲਏ, ਪ੍ਰਭ ਨੇ ਨਹੀਂ ਆ ਛੱਡੇ। ਤੇ ਕੋਈ ਨਾ ਮਿੱਤਰੋ, ਚਲੋ ਆਪਾਂ ਕਢਾਵਾਂਗੇ ਇਹਨਾਂ ਨਾਲ ਦੇ ਹੋਰ, ਆਪਣੇ ਕਾਲ ਕਾਂਤੇ ਨਾਲ ਦੇ। ਤੇ ਆਪਾਂ ਬਸ ਇਹਨਾਂ ਨੂੰ ਆ ਜਿਹੜੇ ਵੱਡੇ ਆ ਬਾਈ, ਇਹਨਾਂ ਨੂੰ ਆਪਾਂ ਥੋੜ੍ਹੇ ਦਿਨ ਹੀ ਉਡਾਉਣਾ, 10, 11 ਦਿਨ ਬਸ। ਇਹ ਵੀ ਮੁੜ ਕੇ ਬੰਦ ਕਰ ਦੇਣੇ, ਕਿਉਂਕਿ ਝਾੜੇ 'ਚ ਪਈ ਜਾਂਦੇ ਨਾ, ਤਾਂ ਕਰਕੇ। ਤੇ ਮਿੱਤਰੋ, ਆਹ ਦੇਖੋ ਆਪਣੇ ਖੁੱਡੇ ਖਾਡੇ ਆਪਣੇ ਸਾਰੇ ਸੁੱਕੇ ਆ, ਕਰੋ ਚੈੱਕ। ਸਫਾਈ ਕਰਾਂਗੇ ਆਪਾਂ ਕੱਲ੍ਹ, ਤੇ ਨਾਲੇ ਆਪਾਂ ਬਣਾਵਾਂਗੇ ਵਲੌਗ, ਉਹ ਵੀ ਤੁਹਾਨੂੰ ਸ਼ੇਅਰ ਕਰਾਂਗੇ ਸਫਾਈ ਵਾਲਾ ਮਿੱਤਰੋ। ਇੱਧਰ ਦੇਖੋ, ਬੈਠੇ ਨਾ ਮੌਜਾਂ ਨਾਲ ਖੁੱਡੇ ਸੁੱਕੇ। ਦੇਖੋ ਬਈ, ਫਿਰ ਮੈਂ ਦੱਸਿਆ ਮਿੱਤਰੋ ਪਹਿਲਾਂ ਆਪਣੀਆਂ ਖੰਡ ਮਿਸ਼ਰੀ ਗੋਲੀ ਆਂਡੇ ਧਰੂਗੀ ਉਹ, ਇਹ ਤਾਂ ਨਹੀਂ ਧਰਦੇ ਬਾਕੀ। ਦੇਖੋ, ਕਰੋ ਚੈੱਕ। ਤੇ ਲਓ ਜੀ ਮਿੱਤਰੋ, ਆਪਾਂ ਮੇਰਾ ਇਰਾਦਾ ਬੰਦ ਆ ਸਕੀਮ ਜੀ। ਚੱਲ ਜੇ ਕਿਤੇ ਘਰਦਿਆਂ ਨੇ ਵੈਸੇ ਕਹਿਣਾ ਤਾਂ ਕੀ ਆ ਹਨਾ। ਤੇ ਜਦੋਂ ਆਪਾਂ ਆਹ ਖੁੱਡਾ ਢਾਹ ਕੇ ਨਾ, ਆਪਾਂ ਦੋ ਦਿਨਾਂ ਹੋਰ ਪਾ ਦੇਣੇ ਆ ਏਡੇ ਏਡੇ। ਇੱਕ 'ਚ ਆਪਾਂ ਰੱਖ ਲੈਣੇ ਕੁੱਕੜ, ਦੇਸੀ ਲੈ ਕੇ ਆਵਾਂਗੇ ਆਪਾਂ ਕੁੱਕੜੀਆਂ, ਤੇ ਇੱਕ 'ਚ ਆਪਾਂ kabuter ਛੱਡ ਦੇਣੇ ਆ। ਹਾਂ, ਤੇ ਲਓ ਜੀ ਮਿੱਤਰੋ, ਵੀਡੀਓ ਦਾ ਆਪਾਂ ਇੱਥੇ ਹੀ ਕਰ ਦਿੰਦੇ ਐਂਡ। ਵੀਡੀਓ ਕਿੱਦਾਂ ਦੀ ਲੱਗੀ ਤਾਂ ਆਪਣੇ channel ਨੂੰ ਕਰੋ ਸਬਸਕ੍ਰਾਈਬ। ਤੇ ਬੱਚੇ ਦੇਖੋ ਬਾਕੀ ਉਹ ਫਿਰਦੇ ਆ, ਠੀਕ ਆ। ਤੇ ਹੁਣ ਕਾਲਕਾਂ ਦੇ ਬੱਚੇ ਦੀ ਵੇਟ 'ਚ ਆ, ਜੇ ਆ ਗਿਆ ਤਾਂ ਆਪਾਂ ਵਲੌਗ ਸ਼ੇਅਰ ਕਰਾਂਗੇ। ਤੇ ਆਪਣੇ channel ਨੂੰ ਕਰੋ ਸਬਸਕ੍ਰਾਈਬ। ਬਾਏ ਵੀ ਮਿੱਤਰੋ।